ਮਿਰਤ ਮਥੇ।
ਸੁਰ ਨਰ ਮੁਨ ਬੰਦਨ, ਜਿਹੜੇ ਸੁਰ ਨਰ ਜਾਂ ਮੁਨੀ ਲੋਕ ਨੇ ਉਹ ਤੇਰੀ ਬੰਦਨਾ ਕਰਦੇ ਨੇ, ਤੈਨੂੰ ਨਮਸਕਾਰ ਕਰਦੇ ਨੇ।
ਮੁਨੀ ਦੁਸ਼ਟ ਨਿਕੰਦਨ।
ਦੁਸ਼ਟਾਂ ਦੀ ਤੂੰ ਜੜ ਪੁੱਟਣ ਵਾਲੀ ਹੈ, ਇਸ ਕਰਕੇ ਕਿਉਂਕਿ ਸੁਰ ਨਰ ਮੁਨ ਜਨ ਦੁਸ਼ਟਾਂ ਨੂੰ ਚੰਗਾ ਨਹੀਂ ਸਮਝਦੇ। ਦੁਸ਼ਟਾਂ ਦਾ ਤੂੰ ਨਾਸ ਕਰਨ ਵਾਲੀ ਹੈ, ਇਸ ਕਰਕੇ ਤੈਨੂੰ ਬੰਦਨਾ ਕਰਦੇ ਨੇ, ਤੈਨੂੰ ਪੂਜਦੇ ਨੇ ਉਹ।
ਭ੍ਰਿਸ਼ਟ ਬਿਨਾਸਨ ਮਿਰਤ ਮਥੇ।
ਭ੍ਰਿਸ਼ਟਤਾ ਜਿਹੜੀ ਹੈਗੀ ਸੰਸਾਰ ਦੀ, ਭ੍ਰਿਸ਼ਟਤਾ ਨੂੰ ਵਿਨਾਸ਼ ਕਰਦੀ ਹੈ, ਭ੍ਰਿਸ਼ਟ ਬੁੱਧੀ ਨੂੰ ਵਿਨਾਸ਼ ਨਹੀਂ ਕਰਦੀ। ਅਸਲ 'ਚ ਬੁੱਧੀ ਦੀ ਖੋਟ ਨੂੰ ਵਿਨਾਸ਼ ਕਰਦੀ ਹੈ। ਸਭੈ ਬੁੱਧੀ ਜਾਲੀਏ ਨੇ ਕਰਹਿ ਤਤ ਗਿਆਨ। ਬੁੱਧੀ ਜਾਲੀ ਹੈ, ਬੁੱਧੀ ਜਾਲ ਕੇ ਬੁੱਧੀ ਸ਼ੁੱਧ ਹੋ ਜਾਂਦੀ ਹੈ। ਜਿਵੇਂ ਲੋਹੇ ਨੂੰ ਜਾਲ ਦੀਏ, ਘਟ ਜ਼ਰੂਰ ਜਾਂਦਾ ਪਰ ਸ਼ੁੱਧ ਹੋ ਜਾਂਦਾ, ਜ਼ੰਗ ਲੈ ਜਾਂਦੀ ਹੈ ਉਹਦੇ 'ਚ, ਕੋਈ ਜਲ ਜਾਂਦਾ, ਸ਼ੁੱਧ ਹੋ ਜਾਂਦਾ। ਇਸ ਕਰਕੇ ਸ਼ੁੱਧ ਕਰਨ ਵਾਸਤੇ ਬੁੱਧੀ ਨੂੰ ਪ੍ਰਚੰਡ ਗਿਆਨ ਦੇ ਵਿੱਚ ਭੱਠੀ 'ਚ, ਪ੍ਰਚੰਡ ਗਿਆਨ ਦੀ ਭੱਠੀ 'ਚ ਪਾਉਣ ਦੀ ਲੋੜ ਹੈ। ਹਿਰਦੇ 'ਚ ਜਦ ਪ੍ਰਚੰਡ ਗਿਆਨ ਹੁੰਦਾ ਹੈ ਤਾਂ ਮਨ ਰੂਪੀ ਲੋਹਾ ਜਿਹੜਾ ਸ਼ੁੱਧ ਹੋ ਜਾਂਦਾ। ਪ੍ਰਚੰਡ ਗਿਆਨ ਦਾ ਮਤਲਬ ਇਹੀ ਹੈ, ਜਿਹੜਾ ਤਤ ਗਿਆਨ ਹੈ ਪ੍ਰਚੰਡ ਗਿਆਨ ਹੁੰਦਾ। ਜਦ ਪ੍ਰਚੰਡ ਗਿਆਨ ਹੁੰਦਾ ਮਨ ਸ਼ੁੱਧ ਹੋ ਜਾਂਦਾ, ਪਰ ਮਨ ਉੱਥੇ ਟਿਕੇ ਤਾਂ ਸ਼ੁੱਧ ਹੁੰਦਾ। ਜੇ ਮਨ ਹਿਰਦੇ ਟਿਕੇ ਸ਼ੁੱਧ ਹੋ ਜਾਂਦਾ। ਉੱਥੇ ਅੰਤਰਾਤਮਾ ਦੀ ਆਵਾਜ਼, ਚਾਹੇ ਅੱਗ ਥੋੜੀ ਹੈ, ਅੰਤਰਾਤਮਾ ਦੀ ਆਵਾਜ਼, ਉਹਦੇ ਨਾਲ ਵੀ ਮਨ ਖਰਾਬ ਨਹੀਂ ਹੁੰਦਾ। ਜੇ ਸ਼ੁੱਧ ਨਹੀਂ ਹੁੰਦਾ ਤੇ ਜ਼ਿਆਦਾ ਵਿਗੜਦਾ ਵੀ ਨਹੀਂ ਹੈ। ਜਿਹੜੇ ਲੋਕ ਚੰਗੇ ਆਦਮੀ ਕਹਿੰਦੇ ਨੇ ਜਿਨ੍ਹਾਂ ਨੂੰ, ਉਹ ਅੰਤਰਾਤਮਾ ਦੀ ਆਵਾਜ਼ ਅਨੁਸਾਰ ਚੱਲਦੇ ਨੇ, ਉਦੋਂ ਜ਼ਿਆਦਾ ਨਹੀਂ ਵਿਗੜਦੇ ਉਹ। ਜਿਹੋ ਜਿਹੀ ਬੁੱਧੀ ਹੁੰਦੀ ਉਹੋ ਜਿਹੀ ਰਹਿੰਦੀ ਉਹਨਾਂ ਦੀ। ਥੋੜੇ ਬਹੁਤੇ ਆਲੇ ਦੁਆਲੇ ਤੇ ਗਿਆਨ ਲੈ ਕੇ ਚੰਗੇ ਆਦਮੀਆਂ ਕੋਲ ਬਹਿ ਕੇ ਸੁਣ ਕੇ ਚੰਗੇ ਤਾਂ ਹੋ ਸਕਦੇ ਨੇ, ਉਹ ਬੁਰੇ ਨਹੀਂ ਹੋ ਸਕਦੇ।
ਕਾਬਰੂ ਕੁਮਾਰੇ ਅਧਮ ਉਧਾਰੇ ਨਰਕ ਨਿਵਾਰੇ ਆਦਿ ਕਥੇ।
ਦੇਖੋ, ਅਧਮ ਉਧਾਰੇ ਹਰੇਕ ਹੀ ਪਦੇ ਵਿੱਚ ਆਊਗਾ ਤਕਰੀਬਨ। ਅਧਮ ਉਧਾਰੇ ਦਾ ਮਤਲਬ ਹੈ ਅੱਧ ਵਿਚਾਲੇ ਫਸੇ ਨੇ ਸਭ ਲੋਕ। ਇਹ ਕਿਤੇ ਨਾ ਕਿਤੇ ਜਾ ਰਹੇ ਸੀ ਧਰਮ ਵੱਲ ਨੂੰ, ਰੁਕ ਗਏ। ਸਾਰੀਆਂ ਮੱਤਾਂ ਕਿਤੇ ਨਾ ਕਿਤੇ ਰੁਕੀਆਂ ਹੋਈਆਂ ਨੇ, ਸਾਰੀਆਂ ਹੀ ਮੱਤਾਂ ਕਿਤੇ ਨਾ ਕਿਤੇ ਅਟਕੀਆਂ ਹੋਈਆਂ ਨੇ, ਅੱਧ 'ਚ ਖੜ ਗਈਆਂ। ਅੱਧ ਦਾ ਮਤਲਬ ਬਿਲਕੁਲ ਅੱਧ 'ਚ ਨਹੀਂ ਹੁੰਦਾ, ਰਾਹ 'ਚ ਖੜ ਗਈਆਂ ਕਹਿਣ ਦਾ ਮਤਲਬ। ਕਿਤੇ ਨਾ ਕਿਤੇ ਰਸਤਾ ਉਹਨਾਂ ਦਾ ਬੰਦ ਹੋ ਗਿਆ। ਜਦੋਂ ਗਿਆਨ ਦਾ ਰਸਤਾ ਬੰਦ ਹੋ ਜਾਵੇ, ਗਿਆਨ ਗਤੀਸ਼ੀਲ ਨਾ ਹੋਵੇ, ਰੁਕ ਜਾਵੇ, ਫਿਰ ਇਹ ਹੋ ਜਾਂਦਾ ਵੀ ਧੁਰ ਤਾਂ ਪਹੁੰਚੇ ਨਹੀਂ, ਰਸਤਾ ਬੰਦ ਹੋ ਗਿਆ, ਕੀ ਕਰੀਏ ਹੁਣ?
ਜੇ ਤਾਂ ਇੱਛਾ ਹੋਵੇ ਜਿਹਦੇ ਵਿੱਚ ਜਾਣ ਦੀ, ਉਹ ਤਾਂ ਹੋ ਜਾਂਦਾ ਵਿਆਕੁਲ। ਜਿਵੇਂ ਕਬੀਰ ਤਾਂ ਹੋ ਗਿਆ ਵਿਆਕੁਲ, ਤੁਰ ਜਾਣ ਦੀ ਇੱਛਾ ਸੀ ਉਹਦੇ। ਜ਼ਿਆਦਾ ਲੋਕ ਉੱਥੇ ਕਹਿੰਦੇ ਵੀ ਠੀਕ ਆ, ਹੁਣ ਕੀ ਕਰੀਏ, ਹੁਣ ਕਹਾਂ ਜਦ ਪਰਮੇਸ਼ਰ ਕਰੂ ਹੋ ਜੂ। ਕੁਝ ਲੋਕ ਇਹੋ ਜਿਹੇ ਹੁੰਦੇ ਨੇ, ਕੋਸ਼ਿਸ਼ ਛੱਡ ਦਿੰਦੇ ਨੇ। ਉਹ ਸਿੱਖ ਕੋਸ਼ਿਸ਼ ਨਹੀਂ ਕਰ ਰਹੇ, ਸਿੱਖਾਂ ਨੇ ਕੋਸ਼ਿਸ਼ ਛੱਡੀ ਹੋਈ ਹੈ। ਗਿਆਨ ਖੜਾ ਇਹਨਾਂ ਦਾ ਕਿਤੇ ਨਾ ਕਿਤੇ ਲਿਆ ਕੇ, ਗਿਆਨ ਤਾਂ ਪਿੱਛੇ ਮੋੜਤਾ, ਖੜਾ ਕੀ ਹੈ। ਚੱਲ ਜਿੱਥੇ ਵੀ ਮੋੜਤਾ ਉੱਥੇ ਖੜਾ, ਠੀਕ ਹੈ, ਜਿੱਥੇ ਤੱਕ ਲਿਖੇ ਗਏ ਗਿਆਨ ਖੜਾ ਸਿੱਖਾਂ ਦਾ। ਆਰਾਮ ਨਾਲ ਸੰਤ ਦੁੱਧ ਪੀਂਦੇ ਨੇ ਤੇ ਕਾਰਾਂ 'ਚ ਘੁੰਮਦੇ ਨੇ, ਕੋਈ ਉਹਨਾਂ ਨੂੰ ਇਹ ਨਹੀਂ ਹੈਗਾ ਵੀ ਗਾਹਾਂ ਤੋਰੀਏ ਕਿਵੇਂ ਹੁਣ ਇਹਨੂੰ ਗੱਲ ਨੂੰ ਪ੍ਰਾਪਤੀ ਤਾਂ ਕੁਝ ਹੋਈ ਨਹੀਂ। ਉਹੀ ਗੱਲ ਕਬੀਰ ਵਾਲੀ, ਚਾਲੇ ਤੇ ਹਰ ਮਿਲਨ ਕੋ ਵਿੱਚੇ ਅਟਕੇ ਚੀਤ। ਹਰ ਮਲਾਪ ਹੋਇਆ ਨਹੀਂ ਤੁਹਾਡਾ, ਤੁਹਾਡਾ ਜੀ ਕਿਵੇਂ ਲੱਗਦਾ, ਤੁਹਾਨੂੰ ਚੈਨ ਕਿਵੇਂ ਆਈ ਹੋਈ ਹੈ। ਇਹਦਾ ਉਹਨਾਂ ਧਾਰਮਿਕ ਬੰਦੇ ਨਹੀਂ ਧਰਮ ਛੱਡ ਦਿੱਤਾ ਇਹਨਾਂ ਨੇ, ਇਹ ਖਿਆਲ ਹੀ ਛੱਡਤਾ ਵੀ ਇੱਜ਼ਤ ਵਧੀਆ, ਖਾਓ ਪੀਓ ਮੌਜ ਕਰੋ, ਆਮ ਲੋਕਾਂ ਨੂੰ ਚੰਗੇ ਆ, ਸੌਖੇ ਆ। ਵਿਆਕੁਲਤਾ ਨਹੀਂ ਹੈ। ਵਿਆਕੁਲਤਾ Guru ਅਮਰਦਾਸ ਦੇ ਵਿੱਚ ਸੀ, ਕਬੀਰ ਚ ਜੀ ਚ ਵਿਆਕੁਲਤਾ ਉਹਨੂੰ ਮਿਲ ਜਾਂਦਾ, ਉਹ ਪਹੁੰਚ ਜਾਂਦਾ। ਵਿਆਕੁਲਤਾ ਹੈ ਹੀ ਨਹੀਂ ਕਿਸੇ ਚ। ਜਿਹੜਾ ਵਿਆਕੁਲਤਾ ਉਹ ਕੋਈ ਨਾ ਕੋਈ ਲੱਭ ਲੈਂਦਾ। ਜਿਹੜੇ ਖੋਜੀ ਲੱਗੇ ਨੇ ਕੋਈ ਨਾ ਕੋਈ ਖੋਜ ਲੈਂਦੇ ਨੇ, ਜਿਹੜੇ ਨਹੀਂ ਖੋਜਦੇ ਉਹਨਾਂ ਨੂੰ ਕੁਝ ਨਹੀਂ ਮਿਲਦਾ। ਖੋਜੀ ਦੱਸਦੇ ਨੇ ਫਿਰ ਦੁਨੀਆ ਨੂੰ, ਦੁਨੀਆ ਨੂੰ ਖੋਜੀ ਉਹ ਦੱਸਦੇ ਹੁੰਦੇ ਨੇ ਕੁਛ। ਖੋਜੀ ਦੇ ਅੰਦਰ ਇੱਛਾ ਹੁੰਦੀ ਹੈ ਕੁਛ ਗਾਹਾਂ ਵਧਣ ਦੀ, ਥੋੜਾ ਬਹੁਤਾ ਖੋਜੇ ਕੁਛ ਨਾ ਕੁਛ ਖੋਜੂ, ਕੁਛ ਨਾ ਕੁਛ ਦੱਸੂਏ, ਯਾਨੀ ਉਹ ਖੜੇ ਗਿਆਨ ਨੂੰ ਗਾਹਾਂ ਤੋਰੂ ਅੱਗੇ, ਖੋਜੀ ਤੋਰਦਾ। ਇਸ ਕਰਕੇ ਖੋਜੀ ਉਪਜੈ ਬਾਦੀ ਬਨਸੈ।
ਬਾਦੀ।
ਆ ਜਿਹੜੇ ਬਾਦ ਵਿਵਾਦ ਚ ਲੱਗੇ ਨੇ ਨਾ, ਕੈਲੰਡਰ ਐ ਨਹੀਂ ਚਾਹੀਦਾ, ਉਹ ਚਾਹੀਦਾ, ਇਹ Dasam Granth ਦਾ ਉਹ ਨਹੀਂ ਜੀ, ਆਹ ਫਲਾਣੇ ਦਾ ਜੀ, ਇਹ ਫਲਾਣੇ ਦਾ ਨਾਮ ਹੈ, ਰਾਮ ਔਰ ਕ੍ਰਿਸ਼ਨ ਦਾ ਨਾਮ ਹੈ, ਪਤਾ ਹੈ ਨਹੀਂ ਵੀ ਰਾਮ ਕ੍ਰਿਸ਼ਨ ਹੁੰਦਾ ਕੀ ਹੈ, ਕਹਿਣਾ ਕਿਹਨੂੰ ਨੇ। ਕਿਸੇ ਸ਼ਿਆਮ ਦਾ ਨਾਮ ਹੈ, ਰਾਮ ਦਾ ਨਾਮ ਹੈ, ਕਬੀਰ ਨੇ, ਫਲਾਣੇ ਨੇ। ਉਹਨੂੰ ਪੜ੍ਹ ਕੇ ਤਾਂ ਦੇਖੋ ਵੀ ਕੀ ਲਿਖਿਆ ਹੋਇਆ ਕੀ ਹੈ। ਰਾਮ ਦਾ ਨਾਮ ਤਾਂ ਪੜ੍ਹ ਲਿਆ, ਇਹ ਨਹੀਂ ਦੇਖਿਆ ਵੀ ਲਿਖਿਆ ਹੋਇਆ ਕੀ ਹੈ। ਇਹ ਵਾਦੀ ਨੇ ਸਾਰੇ ਲੋਕ। ਇਹਨਾਂ ਦੀ ਬੁੱਧੀ ਜਿਹੜੀ ਹੁੰਦੀ ਹੈ, ਜੇ ਹੁੰਦੀ ਵੀ ਹੈ, ਅੱਵਲ ਤਾਂ ਹੁੰਦੀ ਉਹ ਇਹੋ ਜਿਹੀ ਇਹਨਾਂ ਦੀ, ਉਹ ਜਿਹੀ ਹੁੰਦੀ ਹੈ, ਪਰ ਜਿੰਨੀ ਹੁੰਦੀ ਉਹਦਾ ਵੀ ਨਾਸ ਹੋ ਜਾਂਦਾ, ਵੱਧਦੀ ਨਹੀਂ ਹੁੰਦੀ ਬੁੱਧੀ ਇਹਨਾਂ ਦੀ। ਇਹ Gurbani ਦਾ ਵਾਕ ਹੈ ਨਾ, ਇਹਨੂੰ ਕੌਣ ਨਹੀਂ ਮੰਨੂਗਾ। ਖੋਜੀ ਉਪਜੈ, ਖੋਜ ਕਰੇ ਤਾਂ ਬੁੱਧੀ ਵੱਧਦੀ ਹੈ। ਖੋਜ ਕਰਦੇ ਸਾਨੂੰ ਕੋਈ ਦੱਸਦੇ, ਇਹ ਖੋਜ ਨਹੀਂ, ਇਹਦਾ ਸੁਣੀਆਂ ਸੁਣਾਈਆਂ ਪੁਰਾਣੀਆਂ ਗੱਲਾਂ ਨੇ ਇਹਨਾਂ ਦੀਆਂ। ਇਹ ਜਿਵੇਂ ਲੋਕ ਕਹਿੰਦੇ ਨੇ ਪਰਮੇਸ਼ਰ ਇੱਕ ਹੈ, ਪਤਾ ਕਿਸੇ ਨੂੰ ਦੇਖਿਆ ਕਿਸੇ ਨੇ ਇੱਕ ਹੈ? ਕੀ ਸਬੂਤ ਹੈ ਇੱਕ ਹੈ? ਕੋਈ ਸਬੂਤ ਨਹੀਂ, ਸੁਣੀ ਸੁਣਾਈ ਹੋਈ ਗੱਲ ਹੈ। ਸਬੂਤ ਕੀ ਹੈ ਇੱਕ ਹੈ ਤੁਹਾਡੇ ਕੋਲ? ਅੱਖ ਨੂੰ ਦੀਂਦਾ ਨਹੀਂ, ਉਹ ਵੀ ਸੁਣੀ ਹੋਈ ਗੱਲ ਹੈ। ਜੇ ਦੀਂਹਦਾ ਹੀ ਨਹੀਂ ਤਾਂ ਫਿਰ ਦੱਸਿਆ ਕਿਹਨੇ ਤੁਹਾਨੂੰ ਵੀ ਇੱਕ ਹੈਗਾ? ਸਬੂਤ ਕੀ ਹੈ ਉਹਦਾ ਵੀ ਹੈਗਾ? ਜੇ ਦੇਖਿਆ ਹੀ ਨਹੀਂ, ਪੰਜੇ ਗਿਆਨ ਇੰਦਰੀਆਂ ਤੋਂ ਪਰੇ, ਫਿਰ ਸਬੂਤ ਕੀ ਰਹਿ ਗਿਆ? ਇਹੀ ਸਵਾਲ ਕਰਦੇ ਨੇ ਤਰਕਸ਼ੀਲ ਨੇ ਜਿਹੜੇ, ਉਹਦਾ ਸਬੂਤ ਕੀ ਹੈ ਉਸ ਗੱਲ ਦਾ? ਜਿਹੜੀ ਗਿਆਨ ਇੰਦਰੀਆਂ ਤੋਂ ਪਰੇ ਉਹਦਾ ਸਬੂਤ ਕੀ ਹੈ? ਕੋਈ ਸਬੂਤ ਨਹੀਂ। ਸਬੂਤ ਇਹੀ ਹੈ, ਕਬੀਰ ਕਹਿੰਦਾ ਹੈ ਤਾਂ ਸਹੀ ਲਖੇ ਜੇ ਕੋਈ। ਦੇਖਿਆ ਨਹੀਂ ਜਾ ਸਕਦਾ, ਲਖਿਆ ਜਾ ਸਕਦਾ। ਲਖੇ ਦਾ ਮਤਲਬ ਲੱਖਣ ਲਾਉਣਾ, ਅੰਦਾਜ਼ਾ ਲਾਉਣਾ। ਲੱਖਣ ਦਾ ਮਤਲਬ ਦੇਖਣਾ ਨਹੀਂ ਹੁੰਦਾ, ਲੱਖਣ ਦਾ ਮਤਲਬ ਬੁੱਝਣਾ ਹੁੰਦਾ। ਆਪਾਂ ਕਹਿੰਦੇ ਲੱਖਣ ਲਾ ਲਿਆ, ਲੱਖਣ ਨਹੀਂ ਹੁੰਦਾ, ਲੱਖਣ ਅੰਦਾਜ਼ੇ ਨੂੰ ਕਹਿੰਦੇ ਨੇ। ਕੁਝ ਸਮਝ ਲੈਣਾ, ਕੁਝ ਅੰਦਾਜ਼ਾ ਲਾ ਲੈਣਾ, ਕੁਝ ਸਮਝ ਲੈਣਾ, ਕੁਝ ਅੰਦਾਜ਼ਾ ਲਾ ਲੈਣਾ, ਉਹ ਫਿਰ ਬੁੱਝ ਲੈਣਾ ਕਹਿੰਦੇ ਨੇ ਉਹਨੂੰ। ਉਹੀ ਬੁੱਝਣਾ। ਅੰਦਾਜ਼ੇ ਨਾਲੇ ਬਾਤ ਬੁੱਝ ਹੁੰਦੀ ਹੈ। ਜੋ ਕੋਈ ਦੱਸਿਆ ਹੋਇਆ ਹੈ ਉਹਦਾ ਚਾਰ ਪਾਸੇ ਦੇਖ ਕੇ ਅੰਦਾਜ਼ਾ ਲਾ ਕੇ ਬੁੱਝ ਹੁੰਦੀ ਹੈ ਨਾ, ਬੁਝਾਰਤ ਹੈ। ਬੁੱਝਣ 'ਚ ਹਮੇਸ਼ਾ ਲੱਖਣ ਲਾਉਣਾ ਪਊ ਤੁਹਾਨੂੰ, ਅੰਦਾਜ਼ਾ ਲਾਉਣਾ ਹੀ ਪਊਗਾ। ਇਹ ਜਿਹੜੇ ਖੋਜੀ ਹੁੰਦੇ ਨੇ ਇਹ ਬੁੱਝ ਲੈਂਦੇ ਨੇ। ਵਾਦੀ ਨਾ ਜਿਹੜੇ ਉਹ ਤਾਂ ਬਸ ਬਾਅਦ ਬਾਅਦ ਚ ਫਸਲੇ। ਜੇ ਪਤਾ ਵੀ ਲੱਗ ਜਾਵੇ ਵੀ ਅਸੀਂ ਹਾਰ ਗਏ ਤਾਂ ਵੀ ਨਹੀਂ ਮੰਨਦੇ ਹੁੰਦੇ, ਮੈਂ ਨਾ ਮੰਨੂ ਤੇ ਆ ਜਾਂਦੇ ਨੇ। ਇਸ ਕਰਕੇ ਨਾ ਮੂਰਖਾਂ ਨਾਲ ਕਹਿੰਦੇ ਮੂਰਖੇ ਨਾਲ ਨਾ ਲੁੱਝੀਏ, ਪੜ ਅੱਖਰ ਇਹੋ ਬੁੱਝੀਏ। ਚਰਚਾ ਵੀ ਉਹਦੇ ਨਾਲ ਕਰੀਏ ਜਿਹਨੇ ਕੁਝ ਲੈਣਾ ਹੋਵੇ, ਜਿਹਨੂੰ ਲੈਣ ਦੀ ਇੱਛਾ ਹੋਵੇ, ਜਿਹਨੇ ਪੈਂਤਰੇ ਬਦਲਨੇ ਹੋਣ। ਇਹ ਪੈਂਤਰੇ ਤੋਂ ਹਾਰ ਕੇ ਦੂਏ ਤੇ ਜਾ ਖੜੇ, ਦੂਏ ਤੋਂ ਹਾਰ ਕੇ ਤੀਏ ਤੇ ਜਾ ਖੜੇ। ਉਹਦੇ ਨਾਲ ਚਰਚਾ ਦੀ ਲੋੜ ਨਹੀਂ, ਗਿਆਨ ਚਰਚਾ ਦੀ ਲੋੜ ਨਹੀਂ। ਇਹ ਹਰਾਉਣ ਦਾ ਵਿਸ਼ਾ ਨਹੀਂ ਕਿਸੇ ਨੂੰ, ਜਿੱਤ ਹਾਰ ਦਾ ਵਿਸ਼ਾ ਨਹੀਂ, ਇਹ ਪ੍ਰਾਪਤੀ ਦਾ ਵਿਸ਼ਾ ਗਿਆਨ ਪ੍ਰਾਪਤ ਕਰਨਾ, ਕੁਝ ਵਿਚਾਰ ਕਰਨੀ, ਵਿਚਾਰ ਚੋਂ ਕੁਝ ਕੱਢਣਾ, ਜਿੱਥੇ ਨਿਕਲਣਾ ਹੀ ਕੁਝ ਨਹੀਂ, ਉਹਦੇ ਨਾਲ ਚਰਚਾ ਦੀ ਵੀ ਲੋੜ ਨਹੀਂ। ਹਾਂਜੀ।
ਕਾਬਰੂ ਕੁਮਾਰੇ ਅਧਮ ਉਧਾਰੇ।
ਕਾਬਰੂ ਅਸਲ 'ਚ ਕੁਮਾਰੇ ਲਫ਼ਜ਼ ਨਹੀਂ ਹੈ, ਕਾਬਰੂਕ ਲਫ਼ਜ਼ ਹੋਣਾ ਚਾਹੀਦਾ।
ਕੁਮਾਰੇ।
ਕੱਕਾ ਉਧਰ ਚਾਹੀਦਾ, ਕੱਕੇ ਨੂੰ ਕੁੱਕੜ ਹੈ।
ਕਾਬਰੂ ਕੁਮਾਰੇ।
ਕਾਬਰੂਕ ਮਾਰੇ, ਮਾਰੇ ਅੱਡ ਹੈ। ਜਿਹੜੇ ਮਹਿਜ਼ ਕਵਿਤਾ ਹੀ ਆ ਕੇ, ਕਵਿਤਾ ਤੇ ਹੀ ਆ ਕੇ ਅਟਕ ਗਏ, ਤਤ ਗਿਆਨ ਤੱਕ ਨਹੀਂ ਪਹੁੰਚੇ, ਵੀ ਮਾਰੇ ਗਏ। ਚਾਹੇ ਉਹ।